ਦੇਖੋ ਜੀ, ਜਿਹੜਾ ਸਰਕਾਰ ਨੇ ਕਦਮ ਚੁੱਕਿਆ, ਹੁਣ ਸਰਕਾਰ ਦੀ ਮਜਬੂਰੀ ਸੀ ਜੀ NSA ਵਾਪਸ ਲੈਣਾ, ਕਿਉਂਕਿ 2 ਸਾਲ ਪੂਰੇ ਹੋਣ ਲੱਗੇ ਨੇ। ਕਾਨੂੰਨੀ ਤੌਰ 'ਤੇ 2 ਸਾਲ ਤੋਂ ਜਿਹੜੀ ਹੈਗੀ ਹੈ NSA ਵਧਾਈ ਨਹੀਂ ਜਾ ਸਕਦੀ। ਕੋਈ ਸਰਕਾਰ ਕੋਲੇ ਕੋਈ ਚਾਰਾ ਨਹੀਂ ਸੀ, ਪਰੰਤੂ ਉਹ ਰਿਹਾਈ ਫਿਰ ਵੀ ਨਹੀਂ ਕਰ ਰਹੇ, ਕਿਉਂਕਿ ਪੁਲਿਸ ਲੈਣ ਗਈ ਹੈ ਉਹਨਾਂ ਨੂੰ ਤੇ ਇੱਥੇ ਲਿਆਊਗੀ ਤੇ ਉਹਨਾਂ 'ਤੇ ਹੋਰ ਕੇਸ ਵੀ ਝੂਠੇ ਜਿਹੜੇ ਨੇ ਉਹ ਰਜਿਸਟਰਡ ਕੀਤੇ ਹੋਏ ਨੇ। ਤੇ ਹੁਣ ਸਰਕਾਰ ਦਾ ਅਗਲਾ ਕਦਮ ਕੀ ਹੁੰਦਾ, ਇਹ ਜਦੋਂ ਉਹ ਪੰਜਾਬ ਦੀ ਧਰਤੀ 'ਤੇ ਪੈਰ ਰੱਖਣਗੇ ਫਿਰ ਇਹ ਪਤਾ ਲੱਗੂਗਾ, ਕਿਉਂਕਿ ਭਗਵੰਤ ਮਾਨ ਦੇ ਦਿਮਾਗ 'ਚ ਹੈ, ਭਗਵੰਤ ਮਾਨ ਦੇ ਜੀਨ 'ਚ ਹੈ ਤੇ ਉਹਨੇ ਆਪਣੇ ਖਾਸ ਅਫਸਰਾਂ ਨੂੰ ਦੱਸਿਆ ਹੋਣਾ ਤੇ ਉਹ ਲੀਕ ਨਹੀਂ ਕਰਦੇ, ਬਹੁਤ ਡਰਦੇ ਹੈ। ਸੋ ਉਹਨਾਂ ਦੇ ਪੰਜਾਬ ਦੀ ਧਰਤੀ 'ਤੇ ਪੈਰ ਰੱਖਣ ਤੋਂ ਬਾਅਦ ਇਹ ਜਿਹੜਾ ਹੈ ਪਤਾ ਲੱਗੂਗਾ ਕਿ ਹੁਣ ਉਹ ਕਿਉਂਕਿ ਮਜਬੂਰੀ ਹੋ ਗਈ NSA ਤੋੜਨਾ, NSA ਹਟਾਉਣਾ, ਇਸ ਦੇ ਲਈ ਸਰਕਾਰ ਹਟਾ ਰਹੀ ਹੈ, ਕੋਈ ਰਿਆਇਤ ਦੇ ਤੌਰ 'ਤੇ ਨਹੀਂ ਹਟਾ ਰਹੀ, ਇਹ ਕੋਈ ਰਿਆਇਤੀ ਗੱਲ ਨਹੀਂ ਕੀਤੀ ਜਾ ਰਹੀ।
ਖਾਲਸਾ ਜੀ, ਤੁਸੀਂ ਖੁਦ
ਭੇਦ ਇਸ ਦਾ ਇਹ ਸੀ ਕਿ ਦੋਹੇ ਸਰਕਾਰਾਂ, ਪੰਜਾਬ ਦੀ ਆਪ ਸਰਕਾਰ ਤੇ ਸੈਂਟਰ ਦੀ ਜਿਹੜੀ BJP ਸਰਕਾਰ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਤੋਂ ਰਾਜਨੀਤਿਕ ਤੌਰ 'ਤੇ ਡਰਦੀ ਸੀ, ਕਿਸੇ ਹਿੰਸਾ ਤੋਂ ਜਾਂ ਕਿਸੇ ਜਿਸਮਾਨੀ ਤੌਰ 'ਤੇ ਨਹੀਂ ਡਰਦੀ ਸੀ, ਨਾ ਉਹਨਾਂ ਨੇ ਹਿੰਸਾ ਕੀਤੀ ਹੈ। ਉਹ ਇਹ ਦੋਹਾਂ ਨੂੰ ਇਹ ਡਰ ਸੀ ਵੀ ਜਿਸ ਤਰ੍ਹਾਂ ਇਹਨਾਂ ਨੇ ਬਹੀਰ ਚਲਾਈ ਹੈ, ਅੰਮ੍ਰਿਤ ਛਕਾ ਰਹੇ ਨੇ, ਕੱਟੜ ਸਿੱਖ ਬਣਾ ਰਹੇ ਨੇ ਤੇ ਸਿੱਖੀ ਦਾ ਜੀਵਨ ਬਤੀਤ ਕਰਨ ਲਈ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ ਨੇ, ਤਾਂ ਸਰਕਾਰ ਇਹ ਚਾਹੁੰਦੀ ਸੀ ਕਿ ਪੰਜਾਬ ਦੇ ਵਿੱਚ ਉਸ ਤਰ੍ਹਾਂ ਹੀ ਸ਼ਰਾਬ ਦਾ ਦੌਰ ਚੱਲਦਾ ਰਹੇ ਤੇ ਜਿਹੜੇ ਸਿੱਖ ਨੌਜਵਾਨ ਨੇ ਉਹ ਨਸ਼ਿਆਂ ਦੇ ਵਿੱਚ ਜਿਹੜੇ ਆ ਲਿਪਤ ਰਹਿਣ ਤੇ ਨਸ਼ਿਆਂ ਦੇ ਵਿੱਚ ਲਿਪਤ ਰਹਿ ਕੇ ਉਹ ਜਿਹੜੀ ਆਪਣੀ ਜ਼ਿੰਦਗੀ ਤਬਾਹ ਕਰਦੇ ਰਹਿਣ, ਕਿਉਂਕਿ ਭਾਈ ਸਾਹਿਬ ਇਸ ਜ਼ਿੰਦਗੀ ਤੋਂ ਹਟਾ ਰਹੇ ਸੀ ਜੇ, ਤੇ ਇਸ ਦੇ ਲਈ ਇਹਨਾਂ ਨੂੰ ਖਤਰਾ ਇਹ ਸੀ ਕਿ ਸਾਡਾ ਰਾਜਨੀਤਿਕ ਜਿਹੜੀ ਜਿੱਤ ਹੈ ਇਲੈਕਸ਼ਨਾਂ ਦੇ ਵਿੱਚ ਇਹ ਖਤਮ ਹੋ ਜੂ ਤੇ ਰਾਜਨੀਤਿਕ ਤੌਰ 'ਤੇ ਅਸੀਂ ਬੜੇ ਕਮਜ਼ੋਰ ਹੋ ਜਾਂਗੇ ਤੇ ਖਾਲਸਾ ਪੰਥ ਜਿਹੜਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਊਗਾ। ਸੋ ਰਾਜਨੀਤਿਕ ਤੌਰ 'ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਜਿੱਤਣ ਲਈ ਤੇ ਇਹਨਾਂ ਨੇ ਇਹ ਸਾਰਾ ਆਪਦੀ ਸਰਕਾਰ ਬਚਾਉਣ ਦੇ ਲਈ ਉਹਨਾਂ ਨੇ ਇਹ NSA ਲਾਈ ਸੀ। ਇਹਦੇ ਵਿੱਚ ਝੂਠ ਤੂਫਾਨ ਜਿਹੜਾ ਸੀ ਉਹ ਵਰਤ ਕੇ ਦੋਸ਼ ਲਾਏ ਸੀ, ਉਹ ਸਾਰੇ ਦੋਸ਼ ਝੂਠੇ ਸੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਕਹਿ ਚੁੱਕੇ ਸੀ ਕਿ ਸਾਡਾ ਹਿੰਸਾ ਦੇ ਵਿੱਚ ਕੋਈ ਵਿਸ਼ਵਾਸ ਨਹੀਂ। ਉਹਨਾਂ ਦੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਰੋਕਣ ਲਈ ਇਹਨਾਂ ਨੇ NSA ਲਾਤੀ ਸੀ ਤੇ ਹੁਣ ਇਹਨਾਂ ਕੋਲੇ ਹੋਰ ਕੋਈ ਚਾਰਾ ਨਹੀਂ ਸੀ। 2 ਸਾਲ ਪੂਰੇ ਹੋ ਚੁੱਕੇ ਸੀ ਤੇ ਜਿਹੜਾ ਹੈ ਨੈਸ਼ਨਲ ਸਿਕਿਉਰਿਟੀ ਐਕਟ 1980 ਬਣਿਆ ਹੋਇਆ, ਜਿਹਦੇ ਵਿੱਚ ਬਾਅਦ 'ਚ ਤਰਮੀਮ ਕੀਤੀ ਗਈ ਹੈ, ਉਸ ਦੇ ਵਿੱਚ 2 ਸਾਲ ਤੋਂ ਬਾਅਦ ਇਹ ਵਧਾਈ ਨਹੀਂ ਜਾ ਸਕਦੀ, ਇਸ ਲਈ ਮਜਬੂਰੀ ਬਸ ਉਹਨਾਂ ਨੂੰ ਇਹ ਜਿਹੜੀ NSA ਹੈ ਉਹ ਹਟਾਉਣੀ ਪਈ।
ਉਹਨਾਂ ਦੇ ਖਾਲਸਾ ਜੀ, ਉਹਨਾਂ ਦੇ ਸਾਥੀਆਂ ਦੇ ਜੇ NSA ਹਟਾਈ ਗਈ ਤੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਉਹਨਾਂ ਦੇ ਕਿਉਂ ਨਹੀਂ ਹਟਾਈ ਗਈ ਜੀ?
ਦੇਖੋ ਜੀ, ਹੁਣ ਇਹ ਤਾਂ ਇਹਨਾਂ ਨੂੰ ਸਰਕਾਰ ਨੂੰ ਪਤਾ ਹੁੰਦਾ ਕੱਲ੍ਹ ਨੂੰ ਕੀ ਕਰਦੇ ਆ। ਥੋੜ੍ਹਾ ਜਿਹਾ ਇਹਨਾਂ ਦੇ ਪਿੱਛੋਂ ਲਾਈ ਸੀ ਇਹਨਾਂ ਨੇ NSA, ਇੱਕ ਦੋ ਦਿਨਾਂ 'ਚ ਕੀ ਫੈਸਲਾ ਆਉਂਦਾ, ਕਿਵੇਂ ਆਉਂਦਾ ਫੈਸਲਾ, ਉਹਨਾਂ ਨੂੰ ਉਹਨਾਂ ਬਾਰੇ ਕੀ ਫੈਸਲਾ ਹੁੰਦਾ, ਇਹ ਫੇਰ ਇੱਥੇ ਭਗਵੰਤ ਮਾਨ ਦੇ ਜੀਨ ਦੇ ਵਿੱਚ ਹੈ, ਉਹਦੇ ਦਿਮਾਗ ਦੇ ਵਿੱਚ ਹੈ, ਉਹ ਕੀ ਕਰਦਾ, ਇਹ ਆਪਾਂ ਨੂੰ 2-3 ਦਿਨਾਂ ਦੇ ਵਿੱਚ ਪਤਾ ਲੱਗੂ।
ਪਿਛਲੇ ਦਿਨੀ ਉਹਨਾਂ ਦੀ
ਕੋਰਟ 'ਚ ਤਾਂ ਜੀ ਰਿਟ ਪਟੀਸ਼ਨ ਹੋਈ ਨਹੀਂ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਰੀ ਸੀ, ਉਹ ਜਿਹੜੀ ਸੀ ਉਸ ਨੂੰ ਨਿਪਟਾਰਾ ਕਰਤਾ ਸੀ, ਡਿਸਪੋਜ਼ ਕਰਤੀ ਸੀ ਜੀ। ਅਤੇ ਉਹ ਤਾਂ ਇਹ ਕਿਹਾ ਕਿ 15 ਮੈਂਬਰੀ ਕਮੇਟੀ ਨੇ ਜੀ ਉਹ ਜਿਹੜੀ ਸੀ ਉਹਨਾਂ ਦੀ ਗੈਰ ਹਾਜ਼ਰੀ ਮਾਫ ਕਰਤੀ। ਉਹ ਮਾਫੀ ਲਈ ਤਾਂ ਕਿਸੇ ਨੇ ਅਰਜ਼ੀ ਦਿੱਤੀ ਨਹੀਂ ਸੀ, ਉਹਨਾਂ ਨੇ ਤਾਂ ਇਹ ਕਿਹਾ ਸੀ ਵੀ ਮੇਰਾ ਸੰਵਿਧਾਨਕ ਹੱਕ ਹੈ ਅਤੇ ਮੈਨੂੰ ਜਿਹੜੀ ਹੈ ਉਹ ਉਹਦੇ ਵਿੱਚ ਹਾਜ਼ਰੀ ਭਰਨ ਦਿਓ, ਮੈਨੂੰ ਅਟੈਂਡ ਕਰਨ ਦਿਓ। ਉਸ ਗੱਲ ਵੱਲ ਤਾਂ ਜਾਇਆ ਨਹੀਂ ਗਿਆ, ਉਹ ਗੱਲ ਤਾਂ ਅਜੇ ਜਿਹੜੀ ਹੈ ਉਹ ਸੈਟਲ ਹੋਈ ਨਹੀਂ ਹੈ। ਅਤੇ ਹੁਣ ਤਾਂ ਉਹ ਹਾਜ਼ਰੀ ਦਾ ਵਾਲੀ ਤਾਂ ਗੱਲ ਤਾਂ ਬਣੂਗੀ ਨਾ ਜੀ, ਜਾਂ ਕਿਸੇ ਕੋਰਟ ਦਾ ਹੁਕਮ ਹੋਵੇ ਜਾਂ ਸਰਕਾਰ ਜਿਹੜੀ ਆ ਉਹਨਾਂ ਨੂੰ ਰਿਹਾ ਕਰੇ। ਉਹਨਾਂ 'ਤੇ 12 ਕੇਸ ਹੋਰ ਵੀ ਬਣਾਏ ਆ, 13ਵਾਂ ਹਰੀਨੌ ਦਾ ਕੇਸ ਵੀ ਬਣਾਇਆ, ਇਕੱਲੀ NSA ਨਹੀਂ ਲੱਗੀ ਹੋਈ। NSA ਤੋਂ ਬਾਅਦ ਤੁਰੰਤ ਜਿਹੜੀ ਹੈ ਆਪਣੇ ਆਪ ਆਟੋਮੈਟਿਕ ਜਿਹੜੀ ਹੈ ਰਿਹਾਈ ਤਾਂ ਹੁੰਦੀ ਨਹੀਂ ਹੈ। ਸੋ ਅਜੇ ਜਿਹੜੀਆਂ ਬੜੀਆਂ ਸਮੱਸਿਆਵਾਂ ਨੇ ਉਹ ਟੈਕਨੀਕਲ ਸਮੱਸਿਆਵਾਂ ਨਹੀਂ ਹਨ, ਬਲਕਿ ਉਹ ਇਹਨਾਂ ਦੇ ਦਿਮਾਗ ਦੀ, ਸ਼ਾਤਰ ਦਿਮਾਗ ਦੀਆਂ ਪੈਦਾਵਾਰ ਨੇ, ਜਿਹੜੀਆਂ ਇਹਨਾਂ ਨੇ ਜਾਣਬੁੱਝ ਕੇ ਅੜਚਣਾ ਪੈਦਾ ਕੀਤੀਆਂ ਨੇ। ਉਹਨੂੰ ਆਪਾਂ ਟੈਕਨੀਕਲ ਜਿਹੜੀ ਹੈ ਉਹ ਇੱਕ ਅੜਚਣ ਕਹਿ ਕੇ ਟਾਲ ਨਹੀਂ ਸਕਦੇ। ਅਤੇ ਉਹ ਸਰਕਾਰ ਦੀ ਜਿਹੜੀ ਬਦਦਿਆਨਤੀ ਚੱਲ ਰਹੀ ਹੈ, ਉਹਦੀ ਨੀਤ ਸਾਫ਼ ਨਹੀਂ ਹੈ, ਉਹ ਲੋਕ ਰਾਜੀ ਫਤਵੇ ਦੀ ਕਦਰ ਨਹੀਂ ਕਰਨਾ ਚਾਹੁੰਦੀ ਅਤੇ ਇਸ ਦੇ ਲਈ ਇਹ ਝੂਠੇ ਮੁਕੱਦਮਿਆਂ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਉਹ ਫਸਾਈ ਰੱਖਣਾ ਚਾਹੁੰਦੀ ਹੈ।
ਇਹ ਜਿਹੜਾ ਫੈਸਲਾ ਆਇਆ ਜੀ, ਇਸ ਨੂੰ ਕਿਵੇਂ ਦੇਖਦੇ ਹੋ ਜੋ ਫੈਸਲਾ ਆਇਆ?
ਦੇਖੋ, ਫੈਸਲਾ ਤਾਂ ਇਹਨਾਂ ਦੀ ਮੈਂ ਪਹਿਲਾਂ ਹੀ ਜਿਹੜਾ ਹੈ ਬੇਨਤੀ ਕਰ ਚੁੱਕਿਆ ਕਿ ਇਹਨਾਂ ਦੀ ਮਜਬੂਰੀ ਸੀ, 2 ਸਾਲ ਤੋਂ ਵੱਧ ਵਧਾਈ ਨਹੀਂ ਜਾ ਸਕਦੀ ਅਤੇ ਹੁਣ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲੈ ਕੇ ਆ ਗਏ। ਕੁਛ ਇਹ ਪਰਖਣਾ ਚਾਹੁੰਦੇ ਆ ਕਿ ਹੁਣ ਉਹਨਾਂ ਦਾ ਕਿੰਨਾ ਕੁ ਪ੍ਰਭਾਵ ਹੈ, ਕਿੰਨਾ ਕੁ ਪ੍ਰਭਾਵ ਨਹੀਂ ਹੈ। ਜਦੋਂ ਅਸੀਂ ਜੇਲ੍ਹ 'ਚ ਰੱਖਾਂਗੇ, ਇੱਥੇ ਰਾਜਨੀਤਿਕ ਤੌਰ 'ਤੇ ਉਹਨਾਂ ਦਾ ਕਿੰਨੇ ਕੁ ਸਾਥ ਦੇਣਾ ਚਾਹੁੰਦੇ ਆ, ਕਿੰਨੇ ਸਾਥ ਨਹੀਂ ਦੇਣਾ ਚਾਹੁੰਦੇ। ਅਤੇ ਸ਼ਾਤਰ ਦਿਮਾਗ ਹੈ ਇਹ, ਫੇਰ ਨਾ ਕੋਈ ਫੇਰ ਆਧਾਰ ਬਣਾ ਕੇ ਫੇਰ ਕੁਛ ਨਾ ਕੁਛ ਲਾ ਦੇਣਗੇ।
Thank you.